ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਦਿਨ ਹੈਗਾ ਸ਼ਨੀਵਾਰ, ਆਪਾਂ ਬਣਾਉਣ ਲੱਗੇ ਆ ਤੋਰੀ ਦੀ ਸਬਜ਼ੀ। ਰਾਮ ਤੋਰੀ ਦੀ ਸਬਜ਼ੀ ਮਲਵਈ ਸਟਾਈਲ ਦੇ ਵਿੱਚ ਬਣਾਵਾਂਗੇ। ਵੈਸੇ ਤਾਂ ਮੈਂ ਤੋਰੀਆਂ ਕੱਟ ਲਈਆਂ, ਇਹ ਇੱਕ ਰਹਿ ਗਈ ਸੀ, ਮੈਂ ਚੱਲ ਇਹਨੂੰ ਵੀ ਕੱਟ ਲੈਂਦੇ ਆ। ਕੱਟ ਕੇ ਆਪਾਂ ਤਿਆਰ ਕਰ ਲਈਆਂ। ਇਹ ਰਾਮ ਤੋਰੀਆਂ ਨੇ, ਕਾਲੀਆਂ ਤੋਰੀਆਂ ਜਿਹਨਾਂ ਨੂੰ ਕਹਿੰਦੇ ਆ। ਇਹਨਾਂ ਦੀ ਛਿਲਕ ਆ ਜਿਹੜੀ ਮੋਟੀ ਹੁੰਦੀ ਹੈ ਤੇ ਵਿੱਚੋਂ ਗੁੱਦਾ ਗੁੱਦਾ ਜਦੋਂ ਕੱਢ ਕੇ ਸਬਜ਼ੀ ਬਣਾਉਣੀ ਬਹੁਤ ਟੇਸਟੀ ਬਣਦੀ ਆ, ਮੂੰਹ ਵਿੱਚ ਘੁਲਣ ਵਾਲੀ ਸਬਜ਼ੀ ਬਣੂਗੀ। ਇਹ ਆਪਣੇ ਸਰੀਰ ਲਈ ਫਾਇਦੇਮੰਦ ਵੀ ਆ, ਫਾਈਬਰ ਹੁੰਦੀ ਆ ਇਹਦੇ ਵਿੱਚ, ਫਾਈਬਰ ਖਾਣਾ ਆਪਣੇ ਲਈ ਜ਼ਰੂਰੀ ਆ। ਕੱਦੂ ਤੇ ਤੋਰੀ ਇਹਨਾਂ 'ਚ ਫਾਈਬਰ ਦੀ ਮਾਤਰਾ ਜਿਹੜੀ ਭਰਪੂਰ ਹੁੰਦੀ ਹੈ। ਜਿਵੇਂ ਸੇਬ ਦੇ ਵਿੱਚ ਫਾਈਬਰ ਹੁੰਦੀ ਹੈ ਨਾ, ਤਾਂ ਇਹਦੇ ਵਿੱਚ ਵੀ ਫਾਈਬਰ ਹੁੰਦੀ ਹੈ। ਲਓ ਜੀ, ਇਹ ਆਪਾਂ ਨੇ ਛਿੱਲ ਲਈ ਆ ਤੋਰੀ। ਤੇ ਇੱਧਰ ਆਪਣਾ ਪਤੀਲਾ ਵੀ ਜਿਹੜਾ ਗਰਮ ਹੋ ਗਿਆ ਵਾ, ਇਹਦੇ 'ਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਤਕਰੀਬਨ ਇੱਕ ਕੜਛੀ ਆਪਾਂ ਸਰੋਂ ਦੇ ਤੇਲ ਦੀ ਇਹਦੇ ਵਿੱਚ ਪਾ ਲੈਣੀ ਆ। ਤੇਲ ਕਰ ਲੈਣਾ ਚੰਗੀ ਤਰ੍ਹਾਂ ਗਰਮ। ਇੱਧਰ ਆਪਾਂ ਤੋਰੀ ਕੱਟ ਲਈਏ। ਇਹ ਤੋਰੀ ਇੱਕ ਆਪਣੇ ਘਰੇ ਲੱਗੀ ਸੀ, ਬਾਕੀ ਆਪਾਂ ਮੁੱਲ ਲੈ ਲਈਆਂ, ਵੇਸਟ ਨਹੀਂ ਜਾਣ ਦਿੱਤੀ ਆਪਾਂ। ਚਲੋ ਜੀ, ਕੱਟ ਲੈਂਦੇ ਹਾਂ। ਤੇ ਇੱਧਰ ਤੇਲ ਵੀ ਆਪਣਾ ਫੁੱਲ ਗਰਮ ਹੋ ਜਾਣਾ ਵਾ 2 ਮਿੰਟਾਂ 'ਚ, ਕਿਉਂਕਿ ਇਹ ਕਲਕਿਆ ਹੋਇਆ ਤੇਲ ਆ, ਪਕੌੜੇ ਕੱਢੇ ਸੀ ਉਹ ਤੇਲ ਪਿਆ ਸੀਗਾ। ਚਲੋ ਜੀ, ਮੈਂ ਤੇਲ ਵੇਸਟ ਨਹੀਂ ਕਰਦੀ ਹੁੰਦੀ, ਪੁਣ ਕੇ ਰੱਖ ਲਈਦਾ ਆ ਤੇ ਫਿਰ ਤੜਕਾ ਲਾਉਣ ਦੇ ਕੰਮ ਆ ਜਿਹੜਾ ਆ ਜਾਂਦਾ ਆ। ਤੇ ਇਹ ਮਲਵਈ ਸਟਾਈਲ 'ਚ ਬਣਾਵਾਂਗੇ, ਮਲਾਈ ਪਾ ਕੇ, ਦੁੱਧ ਪਾ ਕੇ ਸਬਜ਼ੀ ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੋਊਗੀ। ਲਓ ਜੀ, ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ, ਇਹ 'ਚ ਪਾਵਾਂਗੇ ਜੀਰਾ ਤੇ ਨਾਲ ਹੀ ਆਪਾਂ ਪਿਆਜ਼ ਤੇ 4-5 ਹਰੀਆਂ ਮਿਰਚਾਂ ਕੱਟੀਆਂ ਸੀਗੀਆਂ, ਇਹ ਵੀ ਪਾਤੀਆਂ ਨੇ। ਬਹੁਤ ਛੇਤੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ। ਤੇ ਗੈਸ ਆਪਣਾ ਜਿਵੇਂ ਭੱਠੀ ਚੱਲਦੀ ਹੁੰਦੀ ਹੈ, ਇੰਨੀ ਤੇਜ਼ ਚੱਲਦਾ ਆ। ਤੇ ਇਹਦੇ ਵਿੱਚ ਪਾਉਣਾ ਹੈ ਆਪਾਂ ਲੂਣ ਮਿਰਚ।
ਕੀ ਕਰਦੇ ਹੋ?
ਪਾਣੀ।
ਉਹ ਬੀਬੀ ਨੂੰ ਨਾ ਅੰਦਰ ਕਰ ਦੋ, ਉਹ ਤੋਂ ਹੋਇਆ ਨਹੀਂ ਜਾਂਦਾ ਤੇ ਉਹ ਨਾ ਡਿੱਗ ਪਈ ਕੱਲ, ਫਿਰ ਗੋਟਾ ਸੁੱਜਿਆ ਪਿਆ ਉਹਦਾ ਵਿਚਾਰੀ ਦਾ। ਦਵਾਈ ਦਵਾ ਕੇ ਲਿਆਏ ਆ ਉਹਨੂੰ।
ਦਾਦਾ ਪਿਆ ਰਹਿਣ ਕੋਈ ਨਾ।
ਲਓ ਜੀ, ਪਿਆਜ਼ ਆ ਦੇਖੋ ਆਪਣੇ ਬਿਲਕੁਲ ਜਿਹੜੇ ਭੁੱਜ ਚੁੱਕੇ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਥੋੜਾ ਜਿਹਾ ਕਰਾਰਾ ਹੀ ਖਾਂਦੇ ਨੇ, ਥੋੜਾ ਜਿਹਾ ਜ਼ਿਆਦਾ ਆਪਾਂ ਪਾ ਲੈਂਦੇ ਹਾਂ। ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਦੇ ਹਾਂ, ਕਿਉਂਕਿ ਹਰੀ ਪਾਈ ਹੋਈ ਆ ਪਹਿਲਾਂ, ਤਾਂ ਕਰਕੇ ਥੋੜੀ ਪਾਈ ਆ। ਤੇ ਹਲਦੀ, ਬਸ ਕੁਛ ਜ਼ਿਆਦਾ ਨਹੀਂ, ਸਿੰਪਲ ਸਾਬਰ ਤਰੀਕੇ ਨਾਲ ਬਣਦੀ ਆ। ਤੇ ਲਓ, ਢੱਕਣ ਲਾ ਕੇ ਇਹਨੂੰ ਇੱਧਰ ਕਰ ਲਈਏ। ਲਓ, ਇਹ ਪਾਤੀ ਆਪਾਂ ਨੇ ਮਲਾਈ, ਜਾਂ ਮੱਖਣ ਪਾ ਲਓ ਜਾਂ ਮਲਾਈ। ਆਪਾਂ ਮੱਖਣ ਪਾਇਆ, ਆਪਣੀ ਮਲਾਈ ਆ ਜਿਹੜੀ ਖਤਮ ਹੋਈ ਵੀ ਸੀਗੀ, ਮਲਾਈ ਹੈ ਨਹੀਂ ਸੀਗੀ, ਮੱਖਣ ਪਾਤਾ ਆਪਾਂ ਨੇ 2 ਚਮਚ। ਤੇ ਇਹਨੂੰ ਹੋਣ ਦੇਣਾ ਮੈਲਟ। ਮੈਲਟ ਹੋ ਗਈ ਆ। ਲਓ ਜੀ, ਮੱਖਣ ਪਾਇਆ ਨਾ, ਇਹਦੇ ਕਰਕੇ ਫਿਰ ਝੱਗ ਆਉਂਦੀ ਆ, ਜੇ ਮਲਾਈ ਪਾਈ ਹੁੰਦੀ ਫੇਰ ਨਹੀਂ ਸੀ ਆਉਣੀ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਪਾਣੀ ਦੀ। ਲਓ, ਮਸਾਲਾ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਪੱਕਿਆ ਹੋਇਆ ਆ, ਬਸ ਪਾਣੀ ਆਪਾਂ ਤਾਂ ਪਾਇਆ ਥੱਲੇ ਨਾ ਲੱਗ ਜਾਵੇ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਤੋਰੀਆਂ।
ਮੈਂ ਤੜਕਾ ਲਾਉਂਦੇ ਸੀ।
ਹਾਂਜੀ ਬੇਟਾ, ਲੱਗ ਗਿਆ ਤੜਕਾ ਤਾਂ ਬਸ।
ਮੈਂ ਖਾਣਾ, ਮੈਨੂੰ ਪਤਾ ਨਹੀਂ ਸੀ ਮੈਂ ਖਾਣਾ ਤੋਰੀਆਂ ਲਾਉਣੀਆਂ ਨੇ।
ਲਓ ਜੀ, ਇਹ ਪਾਤੀਆਂ ਆਪਾਂ ਨੇ ਤੋਰੀਆਂ। ਕਿਲੋ ਤੋਰੀਆਂ ਲਈਆਂ ਸੀ ਆਪਾਂ ਨੇ। ਦੁੱਧ ਪਾ ਕੇ ਬਣਾਵਾਂਗੇ, ਬਹੁਤ ਟੇਸਟੀ ਬਣਦੀਆਂ ਨੇ।
ਨਹੀਂ, ਮੈਨੂੰ ਪਕੌੜੀਆਂ ਲੈਣੀਆਂ।
ਲੈ ਲਓ ਬੇਟਾ, ਲੈ ਲਓ,
ਦਾਲ ਬਣਾਉਣੀ ਆ। ਆਹੋ ਆਹੋ, ਘਰੇ ਆ ਮੈਂ।
ਲੱਭ ਲਓ, ਗਮਾਚ ਗਈ ਪਿੰਦਰ। ਲਓ ਜੀ, ਦਾਦੀ ਮੈਨੂੰ ਲੱਭਦੀ ਫਿਰਦੀ ਆ, ਕਿਆ ਕਰੇਂਗੇ ਅਬ ਹਮ। ਲਓ ਜੀ, ਹੁਣ ਇਹਨੂੰ ਢੱਕਣ ਲਾ ਕੇ ਨਾ ਆਪਾਂ ਚੰਗੀ ਤਰ੍ਹਾਂ ਰਿੱਝਣ ਦੇਣਾ ਆ ਤੇ ਅਗਲਾ ਪ੍ਰੋਸੈਸ ਫੇਰ ਹੋਊਗਾ। ਪਕਾ ਲਈਏ ਇਹਨਾਂ ਨੂੰ ਚੰਗੀ ਤਰ੍ਹਾਂ, ਢੱਕਣ ਲਾ ਦਈਏ।
ਲਓ ਜੀ, ਤੋਰੀਆਂ ਜਿਹੜੀਆਂ ਆਪਣੀਆਂ ਬਿਲਕੁਲ ਪੱਕ ਚੁੱਕੀਆਂ ਨੇ, ਘੁਲ ਗਈਆਂ ਨੇ, ਤੁਸੀਂ ਦੇਖ ਸਕਦੇ ਆ ਹਨਾ, ਬਿਲਕੁਲ ਹੀ ਘੁਲ ਗਈਆਂ ਨੇ ਤੇ ਰਸ ਮਿਸੀ ਜੀ ਰਹਿ ਗਈ ਆ ਸਬਜ਼ੀ। ਤੇ ਹੁਣ ਇਹਦੇ ਵਿੱਚ ਆਪਾਂ ਜਿੰਨਾ ਕੁ ਦੁੱਧ ਆ, ਆਪਾਂ ਫੁੱਲ ਕਰੀਮ ਵਾਲਾ ਦੁੱਧ ਲੈਣਾ ਆ, ਲੈ ਲਿਆ ਆ ਤੇ ਇਹ ਪਾ ਦੇਣਾ ਆ। ਤੁਸੀਂ ਉਬਾਲਿਆ ਹੋਇਆ ਵੀ ਲੈ ਸਕਦੇ ਹੋ। ਚਲੋ ਜੀ, ਫੁੱਲ ਕਰੀਮ ਵਾਲਾ ਆਪਾਂ ਇਹਦੇ 'ਚ ਦੁੱਧ ਪਾਤਾ ਆ ਤੇ ਕਰੀਮ ਵੀ ਵਿੱਚ ਹੀ, ਮਲਾਈ ਵੀ ਵਿੱਚ ਹੀ ਪਾਤੀ ਆਪਾਂ, ਦੇਖ ਸਕਦੇ ਆ ਇਹਦੇ ਮਲਾਈ ਹਨਾ, ਦੁੱਧ ਤੇ ਆਈ ਹੋਈ ਸੀ, ਤਾਜ਼ੀ ਫਰੈਸ਼ ਮਲਾਈ ਆ, ਆਪਾਂ ਇਹ ਵੀ ਪਾਤੀ ਆ ਵਿੱਚ। ਤੇ ਇਹਨੂੰ ਥੋੜਾ ਜਿਹਾ ਆਪਾਂ ਉਬਾਲਾ ਦਵਾ ਲੈਂਦੇ ਆ। ਲਓ ਜੀ, ਜਿਹੜਾ ਹੈਗਾ ਦੁੱਧ ਨੂੰ ਉਬਾਲ ਆ ਗਿਆ ਆ ਤੇ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਮਲਵਈ ਸਟਾਈਲ ਦੇ ਵਿੱਚ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ ਜਿਹੜੀ ਬਣਾਈ ਹੈ। ਤੁਸੀਂ ਇਸ ਤਰ੍ਹਾਂ ਬਣਾ ਕੇ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਹੁਤ ਸਵਾਦ ਟੇਸਟੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੁੰਦੀ ਆ। ਜੇਕਰ ਰੈਸਪੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਗੈਸ ਬੰਦ ਕਰ ਦਿਓ ਤੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ।